ਗ੍ਰਾਪ ਲਿਸ ਨੇ ਵਕਵਾਖ ਸ਼ਹਿਰਾ ਵਿੱਚ ਲੁੱਟਖੋਦੀਆਂ ਵਾਰਦਾਤਾਂ ਨੂੰ ਅਨਸ਼ਾਮ ਦੇਣ ਵਾਲੇ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਲੁੱਟਖੋਦ ਇਸਮਾਰਸ ਸਮੇਤ ਕਾਬੂ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਇਸ ਮੌਕੇ ਗੱਲਬਾਤ ਕਰਦੇ ਆ ਡੀਐਸਪੀ ਫਿਲੌਰ ਸਰਬੰਸ ਸਿੰਘ ਬਲ ਨੇ ਦੱਸਿਆ ਕਿ ਗੁਰਾਇਆਂ ਥਾਲੇ ਦੇ ਨਵੇਂ ਇੰਸਪੈਕਟਰ ਸਿਕੰਦਰ ਸਿੰਘ ਨੇ ਪੁਲਿਸ ਪਾਰਟੀ ਸਮੇਤ ਗੁਰਾਇਆਂ ਫਗਵਾੜਾ ਲੁਧਿਆਣਾ ਤੇ ਫਿਲੌਰ ਵਿਖੇ ਔਨ ਜਾਣ ਵਾਲੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਣ ਵਾਲੇ ਤਿੰਨ ਮੈਂਬਰਾਂ ਨੂੰ 12 ਮੋਬਾਈਲ ਫੋਨ ਮੋਟਰਸਾਈਕਲ ਅਤੇ ਦਤਰ ਸਮੇਤ ਕਾਬੂ ਕੀਤਾ ਹੈ ਉਨਾ ਦੱਸਿਆ ਗਿਆ ਕਿ ਇਹ ਦੋਸ਼ੀ ਜ਼ਿਆਦਾਤਰ ਟਰੱਕ ਚਾਲਕਾਂ ਨੂੰ ਹੀ ਲੁੱਟਦੇ ਸਨ ਤੇ ਹੁਣ ਤੱਕ ਇਹ 25 ਦੇ ਕਰੀ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ ਦੋਸ਼ੀਆਂ ਦੀ ਪਛਾਣ ਮੰਗਾ ਸੁਨੀਲ ਅਤੇ ਸਰਬਜੀਤ ਵਾਸੀ ਜਮਾਲਪੁਰ ਤੇ ਫਗਵਾੜਾ ਵਜੋਂ ਹੋਈ ਹੈ ਜਿਨ੍ਹਾਂ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਗੁਰੈ ਤੋ ਰਾਈਟ ਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ मान योग एस एस पी साहब ਦੇਹਾਤੀ ਜਲੰਧਰ ਸ਼੍ਰੀ ਹਰਕਮਲਪ੍ਰੀਤ ਸਿੰਘ ਹੱਕ ਜੀ ਵੱਲੋਂ ਨਸ਼ਾ ਵਿਰੋਧ ਅਤੇ ਜਿਹੜੇ ਲੁੱਟਖੋ ਕਰਦੇ ਨੇ ਉਹਨਾਂ ਦੇ ਖਿਲਾਫ ਮਹਮ ਚਲਾਈ ਗਈ ਆ ਉਸ ਕੜੀ ਦੇ ਮੱਧੇ ਨਜ਼ਰ ਰੱਖਦੇ ਹੋਇਆ ਨਵੇਂ ਐਸਐਚਓ ਜਿਹੜੇ ਸਾਡੇ ਆਏ ਨੇ ਇੰਸਪੈਕਟਰ ਸਕੰਦਰ ਸਿੰਘ ਤੋਂ ਦੀ ਟੀਮ ਨੇ ਕਾਫੀ ਮਿਹਨਤ ਕੀਤੀ ਹੈਗੀ ਆ ਇਸ ਵਿੱਚ ਅਸੀਂ ਇੱਕ ਗੈਂਗ ਸੀ ਜਿਹੜਾ ਕਿ ਇੰਟਰ ਡਿਸਟ੍ਰਿਕਟ ਗੈਂਗ ਹੈਗਾ ਇਹ ਫਗਵਾੜੇ ਲੁਧਿਆਣਾ ਤੇ ਫਲੋਰ ਗੁਰਾਇਆਂ ਦੇ ਵਿੱਚ ਹਾਈਵੇ ਤੇ ਕਰਾਈਮ ਕਰਦਾ ਸੀ ਇਹਨਾਂ ਨੇ तकरीबन 25 ਵਾਰਦਾਤਾਂ ਜਿਹੜੀਆਂ ਅਸੀਂ ਕੀਤੀਆਂ ਸੀ ਮੋਸਟਲੀ ਵਾਰਦਾਤਾਂ ਦਾ ਤਰੀਕਾ ਇਹ ਸੀ ਵੀ ਜਿਹੜੇ ਰਾਹੀਰ ਜਾਂਦੇ ਸਨ ਜਾਂ ਥੋੜੇ ਸਮੇਂ ਲਈ ਰੁਕਦੇ ਸਨ ਉਹਨਾਂ ਨੂੰ ਇਹ ਦਾਤਰ ਪੁਆਇੰਟ ਦੇ ਉੱਤੇ ਤੇ ਉਹਨਾਂ ਨੂੰ ਛੱਟ ਮਾਰ ਕੇ ਲੁੱਟ ਲੈਂਦੇ ਸੀ ਸਪੈਸ਼ਲੀ ਇਹਨਾਂ ਦੇ ਟਾਰਗੇਟ ਜਿਹੜੇ ਸੀ ਜਿਹੜੇ ਟਰੱਕ ਡਰਾਈਵਰ ਆਉਂਦੇ ਆ ਆਉਂਦੇ ਸੀ ਥੋੜਾ ਜਿਹਾ ਰੁਕਦੇ ਸੀ ਉਹਨਾਂ ਨੂੰ ਇਹ ਆਪਣਾ ਨਿਸ਼ਾਨਾ ਬਣਾਉਂਦੇ ਸੀ ਇਹ ਤਕਰੀਬਨ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਐਕਟਿਵ ਗਰੋ ਸੀ ਤੇ ਇਹ ਅਸੀਂ ਮਿਹਨਤ ਕਰਕੇ ਸਾਡੀ ਟੀਮ ਵੱਲੋਂ ਗ੍ਰਾਇੰ ਆ ਪੁਲਿਸ ਵੱਲੋਂ ਇਹਨੂੰ ਗ੍ਰਫਤਾਰ ਕੀਤਾ ਗਿਆ ਹੈ ਇਹਨਾਂ ਦੇ ਕੋਲੋਂ ਜਿਹੜੇ ਰਾਹੀਗੀਆਂ ਦੇ ਟਰੱਕ ਡਰਾਈਵਰਾਂ ਕੋਲੋਂ ਮੋਬਾਈਲ ਖੋਏ ਗਏ ਸੀ 12 ਮੋਬਾਈਲ ਬਰਾਮਦ ਕੀਤੇ ਆ ਇੱਕ ਚੋਰੀ ਸ਼ੋਦਾ ਜਿਹੜਾ ਇਹਨਾਂ ਦਾ ਮੋਟਰਸਾਈਕਲ ਸੀ ਜਿੱਤੇ ਵਾਰਦਾਤਾਂ ਕਰਦੇ ਸੀ ਉਹ ਬਰਾਮਦ ਕੀਤਾ ਗਿਆ ਤੇ ਜਿਹਨਾਂ ਦਾ ਦਾਤਰ ਦੀ ਵਰਤੋਂ ਕਰਦੇ ਸੀ ਲੋਕਾਂ ਨੂੰ ਡਰਾ ਕੇ ਤੇ ਉਹਨਾਂ ਦੇ ਸੱਟਾਂ ਮਾਰ ਕੇ ਜਿਹੜਾ ਇਹ ਖੋ ਕਰਦੇ ਸੀ ਇਹ ਰਿਕਵਰ ਕੀਤਾ ਹੈ ਇਹਨਾਂ ਦੇ ਅਸੀਂ ਤਿੰਨ ਮੈਂਬਰ ਜਿਹੜੇ ਆ ਕਰਲੇ ਹੈਗੇ ਆ ਜਿਹਦੇ ਚ ਦੋ ਮੈਂਬਰ ਤੇ ਐਕਟਿਵ ਸੀ ਜਿਹੜਾ ਤੀਸਰਾ ਸੀ ਉਹ ਵਿਅਕਤੀ ਜਿਹੜਾ ਸੀ ਇਹਨਾਂ ਦੇ ਮੋਬਾਈਲ ਲੈਂਦਾ ਸੀ ਤੇ ਅੱਗੇ ਭਈਆ ਭਈਆ ਲੋਕ ਪ੍ਰਵਾਸੀ ਮਜ਼ਦੂਰਾਂ ਨੂੰ ਜਾਂ ਹੋਰ ਬੰਦੇ ਜਿਹੜੇ ਉਹਦੇ ਜਾਣ ਪਛਾਣ ਵਾਲੇ ਸੀ ਉਹਨਾਂ ਨੂੰ ਵੇਚਦਾ ਸੀ ਇਹ ਸ਼ਨਾਖਤ ਜਿਹੜੇ ਨੇ ਇਹ ਨਜ਼ਦੀਕੀ ਪਿੰਡ ਹੈਗਾ ਉੱਥੇ ਦੇ ਰਹਿਣ ਵਾਲੇ ਮੰਗਾ ਸੁਨੀਲ ਤੇ ਸਰਬਜੀਤ ਨੇ ਤੇ ਇਹ ਕੋ ਜਮਾਲਪੁਰ ਦੇ ਨੇ ਲੋਕੋ ਰਹਿਣ ਵਾਲੇ ਤੇ ਇੱਕ ਫਗਵਾੜੇ ਨੂੰ ਬਿਲੋਂਗ ਕਰਦਾ ਹੈਗਾ ਦਾ ਕ੍ਰਿਮਿਨਲ ਰਿਕਾਰਡ ਜਿਹੜਾ ਹੈਗਾ ਇਹਨਾਂ ਤੇ ਐਫ ਆਈ ਆਰ ਦਰਜ ਨੇ ਜਿਹੜਾ ਬੰਦੇ ਕੋਲੋਂ ਅਸੀਂ ਮੋਬਾਈਲ ਰਿਕਵਰ ਕੀਤੀ ਹੈ ਤੀਸਰਾ ਬੰਦਾ ਜਿਹੜਾ ਇਹਦਾ ਮੋਬਾਈਲ ਉਹਤੇ ਜੇ ਉਹਦਾ ਰਿਕਾਰਡ ਅਸੀਂ ਚੈੱਕ ਕਰ ਰਹੇ ਆ ਜਿਹੜੇ ਦੋ ਦੋਸ਼ੀ ਮੇਨ ਨੇ ਉਹਨਾਂ ਤੇ ਐਫ ਆਈ ਆਰ ਜਿਹੜੀਆਂ ਉਹ ਦਰਜ ਨੇ ਇਹ ਇਹਦਾ ਅਸੀਂ ਚੱਲ ਰਿਹਾ ਫਰਦਰ ਅਸੀਂ ਇਹਦੇ ਚ ਇੱਕ ਇੱਕ ਜਾਂ ਦੋ ਹੋਰ ਨਾਮਜ਼ਦ ਕਰਾਂਗੇ ਉਹ ਜੋ ਪੁਛਗਿਛ ਤੇ ਉਹਨਾਂ ਦੇ ਜੀ ਇੰਟਰੋਗੁਏਸ਼ਨ ਜੜਾ ਰਿਹਾ ਜੀ ਇਹ ਬਾਈਕ ਦਾ ਅਸੀਂ ਤਸਦੀਕ ਕਰ ਰਹੇ ਆ ਉਹ ਤਸਦੀਕ ਕਰਨ ਤੋਂ ਬਾਅਦ ਅਸੀਂ ਫਿਕਰੀ